27 ਕਿਲੋਮੀਟਰ ਜਿਹੜੀ ਤੁਸੀ ਦੀ ਸੜਕ ਹੀ ਉਹਦੀ ਸਟਰੈਂਥਨਿੰਗ ਹੋਈ ਉਹਦੀ ਰਿਪੇਅਰ ਹੋਈ ਜਿਹਦੇ ਕਰਕੇ ਸਾਡੀ ਜਿਹੜੀ ਤੁਸੀ ਆ ਇੱਕ ਥਾਂ ਤੋਂ ਵੀ ਇਸ ਵਾਰਾਂ ਬ੍ਰੇਕ ਨਹੀਂ ਹੋਈ 24 ਕਰੋੜ ਪਿਆ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਨੂੰਨਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਨੇ ਉਹਨਾਂ ਦਾ ਰਿਪੇਅਰ ਦਾ ਮਨਜ਼ੂਰ ਹੋਇਆ ਵਾ 51 ਕਰੋੜ ਪਿਆ ਜਿਹੜਾ ਵਾ ਸਾਡੀਆਂ ਜਿਹੜੀਆਂ ਬੇਠ ਦੀਆਂ ਸੜਕਾਂ ਸੀਗੀਆਂ 11 ਫੁੱਟ ਤੋਂ 18 ਫੁੱਟ ਕੀਤੀਆਂ ਜਾ ਰਹੀਆਂ ਅੱਜ ਬਹੁਤ ਖੁਸ਼ੀ ਨਾਲ ਮੈਂ ਏ ਅੱਜ ਇੱਥੇ ਜਿਹੜਾ ਬਲਵੰਡੇ ਵਾਲਾ ਪੁਲ ਸੀਗਾ ਅੱਜ ਇਹ ਜਿਹੜਾ ਵਾ ਆਮ ਟ੍ਰੈਫਿਕ ਲਈ ਜਿਹੜਾ ਵਾ ਚਾਲੂ ਕਰਾਇਆ ਗਿਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਇਹਦਾ ਪੁਲ ਦਾ ਕੰਮ ਹੋਇਆ ਵਾ ਪਹਿਲੋਂ ਨਾਲੋਂ 6 ਮੀਟਰ ਚੌੜਾ ਜਿਹੜਾ ਵਾ ਇਹ ਬਣਿਆ ਵਾ ਔਰ 4-5 ਫੁੱਟ ਜਿਹੜਾ ਪਹਿਲੋਂ ਨਾਲੋਂ ਉੱਚਾ ਬਣਿਆ ਵਾ ਔਰ ਬਹੁਤ ਥੱਲੇ 50 ਫੁੱਟ ਤੱਕ ਕੋਠੀਆਂ ਗਾਲ ਕੇ ਬੜੀ ਵਧੀਆ ਇਹਦੀ ਸਟਰੈਂਥ ਬਣਾ ਕੇ ਜਿਹੜਾ ਵਾ ਇਹਦਾ ਕੰਮ ਜਿਹੜਾ ਪੁਲ ਦਾ ਕੀਤਾ ਗਿਆ ਵਾ ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਮਿਨਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਦਾ ਵੀ ਜਿਨ੍ਹਾਂ ਦੇ ਜਿਹੜਾ ਵਾ ਜਤਨਾ ਸਦਕਾ ਇਹ ਸਾਰੇ ਸਾਨੂੰ ਫੰਡਸ ਮਹਈਆ ਹੋਏ ਸੀਗੇ ਔਰ ਬਾਕੀ ਵੀ ਜਿਹੜਾ ਕੰਮ ਰਹਿੰਦਾ ਵਾ ਚਾਹੇ ਉਹ ਪੁਲ ਦੇ ਨਾਲ ਜਿਹੜੀਆਂ ਅਪਰੋਚ ਰੋਡ ਬਣਨੀਆਂ ਨੇ ਪ੍ਰੋਪਰ ਮਿੱਟੀ ਪਾ ਕੇ ਤੇ ਸਾਈਡਾਂ ਤੇ ਰੀਟੇਨਿੰਗ ਵਾਲ ਬਣ ਕੇ ਵਧੀਆ ਅਪਰੋਚ ਰੋਡ ਬਣਾਵਾਂਗੇ ਔਰ ਜਿਹੜੀ ਡਰੇਨ ਲੰਘਦੀ ਆ ਉਹਦੀ ਵੀ ਸਫਾਈ ਜਿਹੜੀ ਆ ਉਹ ਪ੍ਰੋਪਰ ਤੁਸੀਂ ਆਪ ਦੇਖ ਰਹੇ ਹੋ ਜੀਸੀਬੀ ਲੱਗੀ ਹੋਈ ਆ ਇਹਦੀ ਪ੍ਰੋਪਰ ਸਫਾਈ ਜਿਹੜੀ ਆ ਉਹ ਕੀਤੀ ਜਾਏਗੀ ਤਾਂ ਕਿ ਨਿਰਵਗਨ ਜਿਹੜਾ ਕੰਮ ਆ ਉਹ ਇੱਥੇ ਚੱਲਦਾ ਰਹੇ ਮੈਂ ਕੱਲ ਵੀ ਡਿਕਲੇਅਰ ਕੀਤਾ ਕਿ 24 ਕਰੋੜ ਰੁਪਿਆ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਨੂੰਨਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਨੇ ਉਹਨਾਂ ਦਾ ਰਿਪੇਅਰ ਦਾ ਮਨਜ਼ੂਰ ਹੋਇਆ ਵਾ ਔਰ ਇਹਦੇ ਤੋਂ ਪਹਿਲਾਂ 51 ਕਰੋੜ ਰੁਪਿਆ ਜਿਹੜਾ ਵਾ ਸਾਡੀਆਂ ਜਿਹੜੀਆਂ ਬੇਠ ਦੀਆਂ ਸੜਕਾਂ ਸੀਗੀਆਂ 11 ਫੁੱਟ ਤੋਂ 18 ਫੁੱਟ ਕੀਤੀਆਂ ਜਾ ਰਹੀਆਂ ਚਾਹੇ ਆ ਰਾਜੂ ਬੇਲੀ ਵਾਲੀ ਸੜਕ ਹੋਵੇ ਮੁਲਾਲ ਵਾਲੀ ਸੜਕ ਹੋਵੇ ਜਾਗਵਾਲ ਵੇਟ ਵਾਲੀ ਹੋਵੇ ਫਿਰ ਸਾਰੀ ਤੁਸੀ ਦੀ ਜਿਹੜੀ ਆ ਰਿਪੇਅਰ ਹੋਈ ਆ ਜਿਹੜਾ ਇਸ ਵਾਰ ਸਾਡਾ ਇਲਾਕਾ ਇੱਕ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਕਿ ਸਾਡਾ ਇਲਾਕਾ ਬਚਿਆ ਬਾਕੀ 23 ਦੇ ਵਿੱਚ ਜਿਹੜਾ ਸਾਨੂੰ ਹੜ੍ਹਾਂ ਨੇ ਮਾਰਬਾਰੀ ਉਹਦਾ ਆਪਾਂ ਹੋਮਵਰਕ ਪੂਰਾ ਕੀਤਾ ਔਰ 27 ਕਿਲੋਮੀਟਰ ਜਿਹੜੀ ਤੁਸੀ ਦੀ ਸੜਕ ਹੀ ਉਹਦੀ ਸਟਰੈਂਥਨਿੰਗ ਹੋਈ ਉਹਦੀ ਰਿਪੇਅਰ ਹੋਈ ਜਿਹਦੇ ਕਰਕੇ ਸਾਡੀ ਜਿਹੜੀ ਤੁਸੀ ਆ ਇੱਕ ਥਾਂ ਤੋਂ ਵੀ ਇਸ ਵਾਰਾਂ ਬ੍ਰੇਕ ਨਹੀਂ ਹੋਈ ਔਰ ਜੇ ਥੋੜਾ ਬੋਤਾ ਕਿਤੋਂ ਪਾਣੀ ਸਿੰਮਣ ਲੱਗਾ ਤੇ ਉਸੇ ਮੌਕੇ ਅਸੀਂ ਮੌਕੇ ਤੇ ਮਿਨਿਸਟਰ ਸਾਹਿਬ ਨੂੰ ਮੈਂ ਲੈ ਕੇ ਆਂਦਾ ਡਿਪਾਰਟਮੈਂਟ ਨੇ ਕੰਮ ਕੀਤਾ ਸੰਗਤਾਂ ਦਾ ਵੀ ਸਹਿਯੋਗ ਰਿਆ ਔਰ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵਾ ਅਸੀਂ ਵਧੀਆ ਢੰਗ ਨਾਲ ਆਪਣੇ ਇਲਾਕੇ ਨੂੰ ਜਿਹੜਾ ਵਾ ਉਹ ਬਚਾਉਣ 'ਚ ਕਾਮਯਾਬ ਹੋਏ ਆ ਬਾਕੀ ਇੱਕ ਇੱਕ ਸੜਕ ਜਿਹੜੀ ਆ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇੱਕ ਇੱਕ ਸੜਕ ਬੇਠ ਇਲਾਕੇ ਦੀ ਨਹੀਂ ਪੂਰੇ ਕਾਦੀਆਂ ਹਲਕੇ ਦੀ ਜਿਹੜੀ ਆ ਉਹ ਅਗਲੇ 6 ਮਹੀਨਿਆਂ ਦੇ ਵਿੱਚ ਰਿਪੇਅਰ ਹੋਏਗੀ ਕੱਲੀ ਰਿਪੇਅਰ ਨਹੀਂ ਹੋਊਗੀ ਸਗੋਂ ਉਹਨਾਂ ਸੜਕਾਂ ਨੂੰ ਅਸੀਂ ਚੌੜੀਆਂ ਕਰਾਂਗੇ ਜਿੱਦਾਂ ਹੁਣ ਆ ਕਾਨੂੰਨਾਂ ਤੋਂ ਚੱਕ ਸ਼ਰੀਫ ਵਾਲੀ ਰੋਡ ਆ ਉਹਦਾ ਕੰਮ ਵੀ ਜਿਹੜਾ ਬੜੀ ਜੰਗੀ ਪੱਧਰ ਤੇ ਚੱਲ ਰਿਹਾ ਉਹ 22 ਫੁੱਟ 24 ਫੁੱਟ ਜਿੱਥੇ ਜਗ੍ਹਾ ਵਾਧਾ 25 ਫੁੱਟ ਤੱਕ ਵੀ ਚੌੜੀ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਆ ਸੋ ਬੜਾ ਵਧੀਆ ਢੰਗ ਨਾਲ ਰੋਡ ਇਨਫਰਾਸਟ੍ਰਕਚਰ ਦਾ ਕੰਮ ਕੱਲ ਵੀ ਮੈਂ 5 ਕਰੋੜ ਰੁਪਏ ਦੇ ਜਿਹੜੇ ਆ ਰਿਪੇਅਰ ਤੇ ਸੜਕਾਂ ਤੇ ਨੀ ਪੱਥਰ ਰੱਖੇ ਸੀਗੇ ਔਰ ਗਾਂਵਾਂ ਵੀ ਆਉਣ ਵਾਲੇ ਦਿਨਾਂ 'ਚ ਇਹ ਨਿਰੰਤਰ ਕੰਮ ਜਿਹੜੇ ਰਿਪੇਅਰ ਤੇ ਜਾਰੀ ਰਹਿਣਗੇ